ਹੈਲੋ, ਹਾਂਜੀ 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 ਹਾਂਜੀ, ਠੀਕ ਆ ਠੀਕ ਆ, ਹਾਂਜੀ।
ਇਹ ਇੱਧਰ ਉਰੇ ਆ। ਨਹੀਂ ਤੈਨੂੰ ਦੀਂਹਦਾ ਨਹੀਂ, ਤੂੰ ਅੰਨ੍ਹੀ ਆ? ਮੈਂ ਪੋਚਾ ਲਾਣੀ ਆ, ਵਿੱਚ ਬੂਥਾ ਚੱਕ ਕੇ ਤੁਰੀ ਆ ਤੂੰ। ਆ ਸਾਰੇ ਪੈਰ ਪੈਰ ਲਾਂਦੀ ਤੁਰੀ ਆ ਮੈਂ ਬਾਹਰੋਂ ਆ ਕੇ।
ਚੱਪਲਾਂ ਤਾਂ ਖੋਲ ਕੇ ਆਈ ਆ ਮੈਂ ਬਾਹਰ।
ਚੱਪਲਾਂ ਖੋਲ ਕੇ ਬਾਹਰੋਂ ਕਿੱਥੋਂ ਤੁਰੀ ਆਣੀ ਆ? ਮਿੱਟੀ ਨੇ ਤੇਰੇ ਪੈਰ ਲਿਬੜੇ ਪਏ ਆ।
ਅੱਛਾ, ਦੇਖ ਲੈ ਪੈਰ ਸ਼ੀਸ਼ੇ ਵਾਂਗੂ ਚਮਕਦੇ ਆ, ਤੈਨੂੰ ਜ਼ਿਆਦਾ ਮਿੱਟੀ ਲਿਬੜੇ ਦਿੰਦੇ ਆ। ਸ਼ੀਸ਼ੇ ਵਾਂਗੂ ਲਾਂਦੇ ਆ, ਤੂੰ ਫੇਰ ਲਾ ਲਾ ਦੁਬਾਰਾ।
ਪੋਚਾ ਮੈਂ ਕਿਹੜਾ ਠੇਕਾ ਲਿਆ ਤੈਨੂੰ ਕੰਨੋਂ ਫੜ ਕੇ ਲਾ ਪੋਚਾ ਲਾਣ?
ਤੂੰ ਲਾਈ ਜਾ, ਵਿਹਲੀ ਆ ਇੱਥੇ, ਕੀ ਕਰਦੀ ਆ ਤੂੰ?
ਤੂੰ ਕਮਾਈ ਕਰਦੀ ਆ? ਬੂਥਾ ਚੱਕ ਕੇ ਘੰਟਾ ਹੋ ਗਿਆ ਤੈਨੂੰ ਬਾਹਰ ਫੋਨ ਤੇ ਲੱਗੀ ਉਹਨੂੰ, ਤੈਨੂੰ ਸ਼ਰਮ ਨਹੀਂ ਆਉਂਦੀ ਪੋਚਾ ਲਾਣਾ?
ਮੈਂ ਗੱਲ ਤਾਂ ਕਰਨੀ ਆ, ਫੋਨ ਆਇਆ ਸੀ ਮੇਰੀ ਭੈਣ ਦਾ।
ਅੰਨੇ ਬਾ ਤੁਰੀਆਂ ਆ, ਮੂੰਹ ਚੱਕਿਆ ਐ, ਬੂਥਾ ਚੱਕਿਆ, ਫੋਨ ਲੈ ਕੇ ਤੁਰੀਆਂ ਵਾ।
ਤੂੰ ਪੋਚਾ ਲਾ, ਚੱਲ ਚੱਲ ਕੰਮ ਕਰ ਆਪਣਾ।
ਕਰ ਲਾ, ਲਾ ਪੋਚਾ ਆਪੇ ਤੂੰ।
ਤੂੰ ਲਾ ਲਾ, ਨਹੀਂ ਤੂੰ ਲਾ ਲਾ, ਤੂੰ ਕੀ ਕਰਦੀ ਹੈ ਪਰ ਦੱਸ। ਤੂੰ ਪੋਚਾ ਪੋਚਾ ਵੀ ਨੀ ਲਾ ਸਕਦੀ? ਲਾ ਪੋਚਾ।
ਤੇਰਾ ਦਿਮਾਗ ਟਿਕਾਣੇ ਕਰ ਦੂੰਗੀ ਤੈਨੂੰ
ਤੇਰਾ
ਹੈ। ਉੱਤੋਂ ਉੱਤੋਂ ਕੰਮ ਉੱਤੋਂ ਕੰਮ ਨਹੀਂ ਕਰਦੀ।
ਨਹੀਂ, ਤੂੰ ਕੀ ਕਰਦੀ ਸਰਟੀ ਵਾਲੀ, ਕੀ ਕਰਨੀ?
ਨਹੀਂ ਤੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਨਹੀਂ,
ਹੈਂ? ਤੈਨੂੰ ਦੱਸਾਂ ਤੇਰਾ ਦਿਮਾਗ ਟਿਕਾਣੇ
ਇਹਨੇ ਮੇਰਾ ਲਹੂ, ਇਹਨੇ ਲਹੂ ਪੀਤਾ ਪਿਆ ਇਸ ਜਨਾਨੀ ਨੇ ਮੇਰਾ।
ਹੈ।
ਹੈ ਲਹੂ ਨਹੀਂ ਪੀਤੇ ਹੋ। ਲੈ ਚੱਲ ਪੋਚਾ ਲਾ ਪਈ, ਲਾ ਦੋ ਦੁਬਾਰਾ।
ਲਾ ਪੋਚਾ, ਲਾ ਪੋਚਾ, ਲਾ ਪੋਚਾ, ਲਾ ਪੋਚਾ ਤੂੰ।
ਤੂੰ ਲਾ, ਮੈਂ ਤਾਂ ਲਾਣਾ ਨਹੀਂ, ਲਾ ਲਾ ਤੂੰ।
ਸਿਰ ਕਿੱਦਾਂ ਖਿਲਾਰਿਆ ਤੂੰ ਮੇਰੇ, ਵਾਲ ਕਿੱਦਾਂ ਫੜੇ?
ਤੂੰ ਕਿੱਦਾਂ ਖੜਾ ਮੇਰੀ?
ਦੇਖ ਦੇਖ ਦੇਖ, ਇਹਨਾਂ ਨੇ ਉਹ ਪੰਮੇ ਨੱਠ ਕੇ ਆਈਆਂ ਆ, ਫਸ ਪਈਆਂ ਆ, ਫਸ ਪਈਆਂ ਆ, ਫਸ
ਉਹ ਕੀ ਹੋ ਗਿਆ? ਓਏ ਓਏ,
ਹੈਂ?
ਪਈਆਂ ਇਹ।
ਪੋਚਾ ਲਾਣੀ ਆ, ਗੰਦੇ ਪੈਰ ਲੈ ਕੇ ਸਾਰੇ ਆ ਗਈ। ਇਹਨੂੰ ਸ਼ਰਮ ਨਹੀਂ ਆਉਂਦੀ? ਕੰਮ ਨਹੀਂ ਕੰਮ ਕਰਨ ਨਹੀਂ ਦਿੰਦੀ।
ਉਹ ਆ ਜਾ ਤੂੰ,
ਵਾਲ ਮੇਰੇ ਇਹਨੇ ਪੁੱਟੇ, ਇਹਨੇ ਇਹਨੇ ਮੇਰੇ ਵਾਲ ਪੱਟੇ ਆ,
ਉਹ ਆ ਜਾ, ਉਹ ਆ ਜਾ, ਕੋਈ ਨਾ,
ਉਹ ਸ਼ਰਮ ਕਰੋ, ਉਹ ਸ਼ਰਮ ਕਰੋ
ਮੈਂ ਇਹਨੂੰ ਛੱਡਣਾ ਨਹੀਂ।
ਉਹ
ਇੱਧਰ ਇਹਨੇ ਮੇਰੇ
ਤੁਸੀਂ,
ਆ ਜਾ ਤੂੰ।
ਵਾਲ ਕਿੱਦਾਂ ਖਿਲਾਰੇ ਹੈ?
ਉਹ ਮੰਮੀ ਲੈ ਜਾ ਇਹਨੂੰ ਅੰਦਰ ਨੂੰ ਲੈ ਜਾ, ਉਹ ਅੰਦਰ ਨੂੰ ਲੈ ਜਾ ਮੰਮੀ,
ਆਹ ਦੇਖ ਮੰਮੀ, ਆ ਸਾਰੇ ਜੈਂਪਰ ਪਾੜਤਾ ਮੇਰਾ ਇਹਨੇ। ਮੈਂ
ਸ਼ਰਮ ਕਰੋ ਕੋਈ।
ਅੰਦਰ ਨੂੰ ਲੈ ਜਾ ਇਹਨੂੰ।
ਇਹ ਚੰਗਾ ਸਿਆਪਾ ਲਿਆ ਕੇ ਪਾ ਲਿਆ ਮੇਰੇ ਗਾਲਾ ਇਹਨੇ।
ਇੱਧਰ ਆ, ਇੱਧਰ।
ਬਸ ਉਹ ਬਸ ਉਹ ਬਸ
ਦੇਖਾ ਜੇ ਕਿੱਦਾਂ ਪੈਂਦੀਆਂ ਆ, ਦੇਖ ਕਿੱਦਾਂ ਪੈਂਦੀਆਂ ਆ।
ਮਾਰ ਤੈਨੂੰ,
ਉਹ ਬਸ ਬਸ
ਚੱਲ ਚੱਲ
ਤੇਰਾ ਦਿਮਾਗ ਟਿਕਾਣੇ ਕਰਾਂ ਮੈਂ।
ਚੱਲ।
ਹੈ?
ਉਹ ਬਸ ਕਰ ਹੁਣ, ਬਹਿ ਜਾ।
ਹਾਂ, ਇੰਨਾ ਹੀ ਨਹੀਂ ਦੁਖੀ ਕੀਤੇ ਆ ਇੱਕ ਦੂਜੀ ਨੂੰ। ਦੇਖਤਾ ਸਹੀ, ਬਾਲ ਪੱਟ ਬੁਰੇ ਹਾਲ ਕਰ। ਚੰਗਾ ਗਲ ਸਿਆਪਾ ਪਾ ਲਿਆ, ਨਾਲੇ ਮੇਰੇ ਪਾ ਲਿਆ, ਨਾਲੇ ਆਪਣੇ ਪਾ ਲਿਆ ਲਿਆ ਕੇ ਇਹਨਾਂ ਨੂੰ।
ਇਹਨੂੰ ਮੈਨੂੰ ਕੀ ਪਤਾ, ਮੈਂ ਤਾਂ ਅੰਦਰ ਮੋਬਾਈਲ ਦੇਖਦਾ ਸੀ, ਫਸ ਪਈ ਅੰਦਰ, ਕੀ ਹੋ ਗਿਆ ਇਹਨਾਂ ਨੂੰ?
ਮੇਰਾ ਤਾਂ ਜੱਜ ਬੁਰਾ ਹਾਲ ਹੋ ਗਿਆ।
ਨਿਕਲ ਇੱਧਰ ਨੂੰ, ਤੈਨੂੰ ਮੈਂ ਦੱਸਦੀ ਤੈਨੂੰ।
ਇਹ
ਉਹ ਬਹਿ ਜਾ, ਬਸ ਕਰ ਹੁਣ, ਬਸ ਕਰ,
ਨਿਕਲ ਇੱਧਰ ਨੂੰ।
ਇਹ ਸ਼ਰਾਬ ਹੁੰਦੀਆਂ ਮੇਰੇ ਤੋਂ।
ਆ ਜਾ ਆ ਜਾ ਆ ਜਾ,
ਉਹ ਬਹਿ ਜਾ ਹੁਣ, ਬਹਿ ਜਾ,
ਆ ਜਾ ਇੱਧਰ ਨੂੰ।
ਤੈਨੂੰ ਮੈਂ ਦੱਸਾਂ, ਆ ਜਾ।
ਬਹਿ ਜਾ।
ਤੂੰ ਵਾਲ ਕਿੱਦਾਂ ਖਿਲਾਰੇ ਮੇਰੇ?
ਤੂੰ ਮੇਰੇ ਤੋਂ ਕੁੱਟ ਨਾ ਖਾ ਲਿਓ ਤੁਸੀਂ, ਮੈਂ ਦੋਏ ਕੁੱਟ ਕੇ ਬਾਹਰ ਕੱਢ ਦੇਣੀਆਂ ਆ।
ਨੀ ਵਾਲ ਕਿੱਦਾਂ ਖਿਲਾਰੇ ਇਹਨੇ? ਨਹੀਂ, ਮੈਂ ਇਹਨੂੰ ਕਿਹਾ ਪੋਚਾ ਲਾਣੀ ਮੈਂ।
ਚੱਲ ਚੱਲ,
ਜਿਸ ਤਰ੍ਹਾਂ ਸੀ ਕਿੱਦਾਂ ਝਾਕੇ ਖਲਾ ਖਲਾ ਕੇ ਕੋਲ।
ਮੈਂ ਕਿਹਾ ਮੈਂ ਪੋਚਾ ਲਾਣੀ, ਤੂੰ ਬੂਥਾ ਚੱਕਦੇ ਆ, ਤੁਰਦੀ ਆ ਫਟਾਫਟ, ਮੂੰਹ ਚੱਕਿਆ ਉਧਰ ਨੂੰ ਫੋਨ ਲੈ ਕੇ।
ਚੁੱਪ ਕਰ ਜਾ, ਮੈਂ ਦੋਏ ਬਾਹਰ ਕੱਢ ਦੇਣੀਆਂ ਦੋਏ।
ਤੂੰ ਲਾ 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 ਪੋਚਾ ਦੁਬਾਰਾ, ਕਮਾਈ ਨਹੀਂ ਕਰਦੀ।
ਮੈਂ ਤੈਨੂੰ ਦੱਸੀ ਜਾਨੀ, ਮੈਂ ਮੋੜ ਮੋੜ ਦੇਣੀ
ਆ ਜਾ ਤੂੰ, ਆ ਜਾ ਆ ਜਾ
ਉਹ ਬਸ,
ਮੈਂ।
ਆ ਜਾ
ਉਹ ਬਸ, ਉਹ ਬਸ,
ਹੈਂ? ਦੁਖੀ ਕੀਤਾ ਪਿਆ।
ਆ ਜਾ, ਤੈਨੂੰ ਦੱਸਾਂ, ਆ ਜਾ।
ਬਸ।
ਤੈਨੂੰ ਆ ਤੈਨੂੰ ਮੈਂ ਦੱਸਦੀ ਤੈਨੂੰ ਹੈ।
ਆ ਜਾ, ਆ ਜਾ,
ਇਹ ਕੀ ਚੱਲ ਬਸ।
ਉਹ ਚੱਲ ਬੱਸ ਕਰੋ ਹੁਣ,
ਬਸ
ਕੱਲ ਮੈਂ ਭਾਂਡੇ ਮਾਂਜਣ ਲੱਗੀ,
ਬੱਸ ਕਰੋ ਰਾਜਵਿੰਦਰ,
ਆ ਜਾ ਤੂੰ, ਆ ਜਾ, ਆ ਜਾ।
ਇਹਨੇ ਜੂਠੇ ਭਾਂਡੇ
ਉਹੀ ਗੱਲਾਂ
ਉਹ ਬਸ ਕਰੋ ਹੁਣ ਤੁਸੀਂ।
ਲਿਆ ਕੇ ਮੇਰੇ ਧੋਤੇ ਭਾਂਡਿਆਂ ਦੇ ਵਿੱਚ ਥਾਲੀ ਸਿੱਟੀ।
ਬਸ।
ਤੁਸੀਂ
ਹਰ ਕੰਮ 'ਚ ਮੇਰੇ ਨਾਲ ਇਹ ਜਿੱਦਾਂ ਲੈਂਦੀ ਆ, ਹਰ ਕੰਮ 'ਚ ਜਿੱਦਾਂ।
ਉਹ ਯਾਰ ਇੱਕ ਪੋਚੇ ਦਾ ਹੀ ਸੀਗਾ, ਮੈਂ ਲਿਆ, ਮੈਂ ਪੋਚਾ ਲਾਣਾ, ਲੈ ਮੈਂ ਲਾਣਾ
ਪੋਚਾ। ਕੀ ਪੋਚਾ ਲਾ ਦੇਣਾ ਆ?
ਨਹੀਂ,
ਪੋਚਾ।
ਇਹ ਨਾ ਇਹਨੇ ਕੱਲ ਵੀ ਮੈਂ ਨਾ ਇੱਦੀ ਜਿੱਦ ਲਈ, ਕੱਲ ਇਹਨੇ ਧੋਤੇ ਭਾਂਡਿਆਂ ਦੇ ਵਿੱਚ ਆਪਣੇ ਜੂਠੇ ਭਾਂਡੇ ਲਿਆ ਕੇ ਸਿੱਟੇ ਆ।
ਆ ਜਾ, ਆ ਜਾ ਤੂੰ, ਆ ਜਾ, ਆ ਜਾ,
ਹੈ
ਓਹੋ, ਇੱਕ ਜਣੀ ਦਾ ਸਮਝ ਜਾਓ, ਇੱਕ
ਤੈਨੂੰ ਮੈਂ ਦੇਖ ਲਵਾਂ, ਆ ਜਾ।
ਮੈਂ ਮੈਗੀ ਬਣਾਉਣ ਲੱਗੀ, ਇਹਨੇ ਚੱਕ ਕੇ ਮੈਗੀ ਬਣਾਉਣ ਲੱਗ ਪਈ, ਮੇਰੀ ਮੈਗੀ ਚੱਕ ਕੇ ਲੱਗ ਪਈ ਬਣਾਉਣ।
ਸਮਝ ਜਾਓ ਮੰਮੀ।
ਇਹਨੂੰ ਸ਼ਰਮ ਨਹੀਂ ਆਉਂਦੀ?
ਮੈਂ ਬਣਾਉਣ ਲੱਗੀ ਸੀ ਪਹਿਲੇ ਹੀ ਮੈਗੀ।
ਮੈਂ ਬਣਾਉਣ ਲੱਗੀ ਸੀ।
ਚੁੱਪ ਕਰ ਤੂੰ, ਮੈਂ ਬਣਾਉਣ ਲੱਗੀ ਸੀਗੀ।
ਕੁੱਕੜ ਏਦਾਂ ਕਰਦੇ ਹੁੰਦੇ ਐ, ਟੁੱਪ ਟੱਪ ਪੈਂਦੇ ਆ ਦੱਸ।
ਉਹ ਬੱਸ ਕਰੋ ਹੁਣ, ਫਸ ਪਈਆਂ। ਮੰਮੀ ਫੜ ਲਓ ਇਹਨੂੰ, ਖਿੱਚ ਲਓ ਇਹਨੂੰ, ਖਿੱਚ ਲਓ।
ਨਹੀਂ, ਅੱਜ ਨਹੀਂ ਮੈਂ ਇਹ ਛੱਡਣੀ।
ਉਹ ਰਹਿਣ ਦੇ ਤੇ ਸਾਨੂੰ ਢਾ ਲੈਣਾ ਹੀ ਰਹਿਣ ਦੇ, ਲੜ ਲਓ ਲੜ ਲਓ ਤੁਸੀਂ, ਲੜ ਲਓ ਅੱਜ ਕਿਸੇ ਕੋਈ ਨੀ
ਚੱਲ ਮੰਮੀ ਬਹਿ ਜਾਓ, ਬਹਿ ਜਾਓ ਫੇ ਹੋ ਲੈਣ ਦੋ ਅੱਜ ਹਲਕੀਆਂ ਇਹਨਾਂ ਨੂੰ, ਏਦਾਂ ਨਹੀਂ ਹਟਦੀਆਂ।
ਤੇ ਤੂੰ ਪੋਚਾ ਲਾਉਣਾ,
ਨਾ
ਰਹਿਣ ਦੋ,
ਤੂੰ
ਰਹਿਣ ਦੇ,
ਰਹਿਣ ਦੋ।
ਪੋਚਾ ਚੱਕ, ਪੋਚਾ ਚੱਕ, ਤੂੰ ਚੱਕ
ਜਦ ਥੱਕ ਜਾਊਂਗੀ ਨਾ ਫੇਰ ਆਪੇ ਹਟ ਜਾਣਾ, ਰਹਿਣ ਦੇ ਤੂੰ, ਕਰ ਲੈਣ ਦੇ ਕਿਆ ਕਰਦੀ।
ਆਹੋ ਚਲੋ ਲੜੋ ਲੜੋ, ਅੱਗੇ ਠਾਉਂਦੇ ਸੀ ਨਾ, ਲੜੋ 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 ਲੜੋ।
ਨਾ ਲੜੋ, ਲੜ ਲਓ ਸਵਾਰ ਕੇ ਲੜ ਲਓ।
ਤੁਸੀਂ ਐਂਬੂਲੈਂਸ ਨੂੰ ਫੋਨ ਕਰ ਦਿਓ, ਇੱਕ ਜਣੀ ਜਿਹੜੀ ਡਿੱਪ ਹੋਊਗੀ ਉਹਨੂੰ ਲੈ ਜਾਵਾਂਗੇ।
ਪੋਚਾ ਚੱਕ,
ਤੂੰ ਚੱਕ, ਨਹੀਂ ਚੱਕ,
ਰਹਿਣ ਦੋ,
ਐਂਬੂਲੈਂਸ ਨੂੰ ਨਾ ਕਹੇ ਇਹਨਾਂ ਦਾ ਹੋਰ ਕਿਤੇ ਪਹੁੰਚਾਵਾਂਗੇ।
ਚੱਕ ਪੋਚਾ।
ਹਾਂ ਲੈ ਜਾ।
ਤੂੰ ਆ ਜਾ, ਆ ਜਾ, ਪੋਚਾ ਤੇ ਤੋਂ ਲਾਉਂ ਮੈਂ।
ਹਾਂ
ਲੜੋ ਲੜੋ
ਤੂੰ ਡਰਾਮੇ ਖਾਣਾ ਦੇਖੀ ਜਾਂਦਾ ਆ। ਘੁੱਟ ਘੁੱਟ ਪਾਣੀ ਦੇ ਦੇ ਸਾਨੂੰ, ਮਰ ਗਈਆਂ ਅਸੀਂ।
ਦੇ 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 ਪਾਣੀ ਵਿਚਾਰੀਆਂ।
ਕਿੱਡੀਆਂ ਬਾਰਡਰ ਤੇ ਹੈ ਨਾ ਲੜਾਈ ਲੜਨ ਗਈਆਂ ਆ ਚਾਈਨਾ ਦੇ ਨਾਲ, ਜਿਹੜਾ ਤੁਹਾਨੂੰ ਮੈਂ ਪਾਣੀ ਲੈ ਕੇ ਦੇਵਾਂ।
ਉਹ ਆਹੋ ਆਹੋ ਮੈਂ ਪਾਣੀ ਦੇ ਘੋਲ ਕਰਦੀਆਂ ਵਿਚਾਰੀਆਂ।
ਕਿੰਨਾ ਛਡਾਇਆ? ਹਟਦੀਆਂ ਤੁਸੀਂ?
ਹਾਂ
ਇਹ ਹੀ ਜਿੰਨੀ ਹੈਗੀ ਆ ਹੈ, ਇਹਨੇ ਲਹੂ ਪੀਤਾ ਪਿਆ ਇਹਨੇ ਮੇਰਾ।
ਲੜੋ ਮੜੋ, ਪਾਣੀ ਨਹੀਂ ਮਿਲਦਾ।
ਤੂੰ ਐਨੀ ਇੱਕ ਗੱਲ ਤੋਂ ਜ਼ਿਆਦਾ ਗੱਲ ਵਧਾਈ, ਮੈਂ ਤੈਨੂੰ ਦੱਸਾਂ।
ਤੂੰ ਵਧਾਈ ਆ ਗੱਲ,
ਤੂੰ ਪੋਚਾ ਲਾ ਲੈਂਦੀ।
ਪੋਚਾ ਮੈਂ ਹੀ ਲਾਨੀ ਆ ਰੋਜ਼, ਜੇ ਅੱਜ ਲਾਤਾ ਤਾਂ ਗੱਲ ਕੀ ਆ?
ਚਪੇੜਾ ਮਾਰੋ, ਚਪੇੜਾ ਮਾਰੋ, ਚਪੇੜਾ, ਮੁੱਕੇ ਮਾਰੋ ਇੱਕ ਦੂਏ ਦੇ।
ਅੱਜ ਤੈਨੂੰ ਪੋਚੇ ਲਾਣੇ ਪੈ ਗਏ, ਕਿੱਦਾਂ ਹਾਫਰੀ ਪਈ ਆ।
ਦੇਖਿਆ?
ਸ਼ਰਮ ਨਹੀਂ ਆਉਂਦੀ ਇਹਨੂੰ? ਘੰਟਾ ਹੋ ਗਿਆ ਇਹਨੇ ਮੇਰਾ ਦਿਮਾਗ ਖਰਾਬ ਕੀਤਾ ਪਿਆ ਇਹਨੇ।
ਤੂੰ ਘੱਟ ਕੀਤੇ ਹੋਆ ਦਿਮਾਗ
ਜਦੋਂ ਕੰਮ ਦਾ ਟਾਈਮ ਹੁੰਦਾ ਫੋਨ ਸੁਣ ਖੜ ਜਾਂਦੀ ਹੈ ਚੁੱਪ ਕਰਕੇ ਲੈ ਕੇ ਫੋਨ ਤੇ ਤਰ ਆਉਂਦੀ ਆ।
ਜਦ ਆਂਦਾ ਗੱਲ ਨਹੀਂ ਕਰਨੀ ਫੋਨ ਤੇ ਮੈਂ
ਨਹੀਂ ਕਰਨੀ, ਕੰਮ ਨਿਬੇੜਨ ਤੋਂ ਬਾਅਦ ਕਰ।
ਤੇ ਬਹਿ ਜਾ ਆਰਾਮ ਨਾਲ।
ਅਰੇ ਚੱਲ ਬਸ ਕਰੋ, ਬਸ ਕਰੋ।
ਦੇਖੋ ਮੰਮੀ, ਦੇਖੋ ਹੁਣ ਕਿੱਦਾਂ ਨਾਸਾ ਫਲਾਉਂਦੀਆਂ, ਜਿੱਦਾਂ ਡੱਡੂ ਕਿਨਾਰੇ ਤੇ ਬੈਠੇ ਹੁੰਦੇ ਛੱਪੜ ਤੇ ਆ ਕੇ ਹੁੰ ਵਾਉ ਵਾਉ ਕਰਦੇ ਆ।
ਹੋਰ ਏਦਾਂ ਹੀ ਆ। ਦੇ ਤਾਂ ਸਹੀ ਆਹੋ ਆਰਡਰ।
ਹੁਣ ਦੱਸੋ ਪਾਣੀ ਲਿਆ ਕੇ ਦਵਾਂ? ਪਾਣੀ
ਤੂੰ ਹਟਣਾ ਉੱਤੋਂ ਹੋਰ ਅੱਗ ਲਾਣਾ ਤੂੰ।
ਆ ਦੇਖੀ ਤੂੰ ਬਚੀ। ਉਹ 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 ਫਨੀ ਵਾਲਾ ਸੱਪ ਵਾਂਗੂ ਪੈਂਦੀਆਂ ਐ, ਜਿੱਦਾਂ ਫਨੀ ਵਾਲਾ ਸੱਪ ਨਹੀਂ ਮਾਰਦਾ ਐ ਕਰਕੇ।
ਫੜ ਲੈ, ਫੇਰ ਫੜ ਲੈ। ਬੇਹੋਸ਼ ਹੋਣ ਤੇ ਆ ਗਈਆਂ, ਫਿਰ ਵੀ ਡੰਗ ਮਾਰਦੀ ਆ।
ਹਾਂ ਕਦੇ ਵੀ ਨਹੀਂ ਹਟ ਸਕਦੀਆਂ ਇਹ। ਦੇਖ ਡਾਕਟਰ ਲਿਆ ਦੇ ਹੁਣ ਇਹਨਾਂ ਨੂੰ ਇੱਕ ਇੱਕ ਗਲੂਕੋਜ਼ ਦੀ ਬੋਤਲ ਲਾ ਦੇਵੇ, ਬਥੇਰਾ ਘੋਲ ਲਈਆਂ।
ਹੈਂ,
ਹੂੰ।
ਲੈ ਹੁਣ ਪਾਣੀ ਪੀ ਲਓ, ਲੜ ਹਟੀਆਂ ਤਾਂ।
ਦੀਦੀ ਏਦਾਂ ਕਰ ਲਾ, ਅੱਧੇ ਪੋਚੇ ਤੂੰ ਲਾ ਲਾ, ਅੱਧੇ ਮੈਂ ਲਾ ਲੈਂਦੀ ਆ।
ਚੱਲ ਠੀਕ ਆ ਰਾਜਵਿੰਦਰ, ਚੱਲ ਤੂੰ ਲਾ ਦੇ ਹੁਣ ਪਹਿਲਾਂ। ਤੇਲ ਪਹਿਲਾਂ ਮੈਂ
ਫਿੱਟੇ ਹਾਲ ਤੁਹਾਡੇ ਦੋਹਾਂ ਦੇ। ਪਹਿਲਾਂ ਘੁਲ ਕੇ ਲੜ ਕੇ ਐਨ ਹਫਤੀਆਂ ਹੋ ਕੇ ਹਲਕੀਆਂ ਹੋ ਗਈਆਂ ਹੁਣ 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 ਰਜਾਮੰਦੀ ਨਾਲ ਤੂੰ ਲਾ ਲਾ, ਤੂੰ ਲਾ ਲਾ, ਪਹਿਲੇ ਲਾ ਲੈਣੀ ਆ।
ਜੇ ਇਹ ਕੰਮ ਪਹਿਲਾਂ ਕਰ ਲੈਂਦੀਆਂ
ਸ਼ਰਮ ਸ਼ਰਮ ਕਰ ਲੈਣੀ ਆ।
ਇਹ ਮੇਰਾ ਕਹਿਣਾ ਮੰਨਿਆ? ਇਹ ਮੇਰੇ ਨਾਲ ਲੜ ਪਈ।
ਨਾ, ਫੇਰ ਇੱਕ ਜਣੀ ਬੰਦ ਕਰ ਲੈਂਦੀ।
ਇਹਨੇ ਸ਼ੁਰੂ ਕੀਤੀ ਸੀ ਪਹਿਲਾਂ ਲੜਾਈ,
ਇਹਨੇ ਵਾਲ ਪੱਟੇ ਸੀ, ਤੂੰ ਪੱਟੇ ਸੀ ਨਾ ਵਾਲ ਮੇਰੇ?
ਤੂੰ ਪੱਟੇ ਸੀ ਪਹਿਲਾਂ ਵਾਲ, ਤੂੰ ਘੁਮਾਇਆ ਮੈਨੂੰ।
ਪਹਿਲਾਂ ਪਹਿਲਾਂ ਤੂੰ ਵਾਲੇ ਸੀ, ਮੰਨ ਲਾ।
ਹੁਣ ਤੁਸੀਂ ਫੇਰ ਫਸ ਪੈਣਾ
ਚਲੋ ਇਹ ਫੇਰ ਫਸ ਪਾਣਾ ਇਹਨਾਂ ਨੂੰ ਠਾਲ ਇੱਥੋਂ ਬੈਠੀਆਂ ਦੇਖ ਕਿੱਦਾਂ ਆ।
ਹੁਣ ਚੱਲ ਚੱਕ ਲੈ ਫੇ ਪੋਚਾ, ਫੇ ਅੱਧਾ ਲਾ ਦੇ ਅੱਧਾ, ਫੇ ਮੈਂ ਲਾ ਦਿੰਨੀ ਆ।
ਹਾਂ, ਚੰਗੀ ਨਹੀਂ ਤਾਂ ਕਰਦੀ ਸਾਡੀ ਮੇਰੀ ਮਿੱਟੀ ਖਰਾਬ ਕਰ ਦਿੱਤੀ ਇਹਨਾਂ ਨੇ।
ਹਾਏ ਇਹ ਦੀਦੀ ਰਬੜ ਪਾ ਦੇ ਵਾਲਾਂ ਨੂੰ, ਬਾਂਹ ਨੀ ਚੱਕ ਹੁੰਦੀ।
ਹਾਏ ਮੇਰੀ ਵੀ ਬਾਂਹ ਥੱਲੇ ਨੂੰ ਹੁੰਦੀ ਆ, ਫੜੀ ਮੇਰੇ ਵਾਲਾ। ਐਦਾਂ ਕਰ, ਉੱਥੇ ਬੈਠ, ਉੱਥੇ ਪਾ ਦਿੰਨੀ ਆ।
ਹਾਏ ਆ ਜਾ, ਲੈ
ਨਾ। ਮੈਂ ਪਾ ਦੇਵਾਂ ਹੁਣ, ਦੱਸ ਦੋ।
ਆ ਪਹਿਲਾਂ ਤੂੰ ਪਾ ਦੇ ਵਾਲਾਂ ਨੂੰ ਮੇਰੇ ਨੂੰ ਰਬੜ।
ਜੇ ਪਹਿਲਾਂ ਕਹਿਣਾ ਮੰਨ ਲੈਂਦੀਆਂ ਤਾਂ ਠੀਕ ਨਹੀਂ ਸੀਗਾ।
ਹਾਏ
ਜੂੜਾ ਕਰਨਾ
ਮੈਂ ਕਹਿੰਦਾ ਇਦਾਂ ਠੀਕ ਆ, ਜਦੋਂ ਜ਼ਿਆਦਾ ਲੜਦੀਆਂ ਹੋਣ ਨਾ, ਇੱਕ ਵਾਰੀ ਥੋੜਾ ਜਿਹਾ ਇਹਨਾਂ ਦੀਆਂ
ਰਹਿਣ ਦੇ ਬਸ,
ਪਾਈ ਮੇਰੇ
ਡੋਰਾਂ ਖੋਲ ਦੋ, ਲਓ ਕਰ ਲਓ ਤਸੱਲੀ ਜਿਹੜੀ ਕਰਨੀ ਹੈ ਨਾ। ਉਹ ਰੋਟੀ ਰਾਟੀ ਬਣਾ ਲਊਂਗੀਆਂ ਜਾਂ ਫਿਰ ਉਹ ਅਸੀਂ ਕੋਈ ਇੰਤਜ਼ਾਮ ਕਰ ਲਈਏ, ਮੈਂ ਮੰਮੀ ਨੂੰ ਕਹਾਂ।
ਕਰ ਦਾ ਪਾਸੇ ਦੁਖਦੇ ਆ, ਆਪੇ ਕਰੋ
ਕਰ ਲਓ, ਆਪੇ ਇੰਤਜ਼ਾਮ ਕਰ ਲਓ,
ਅੱਛਾ
ਢਾਬੇ ਤੋਂ ਲਿਆ।
ਲੈ ਲਓ, ਰੋਟੀ ਅਸੀਂ ਬਣਾਈਏ ਹੈ, ਮੰਮੀ ਨੂੰ ਕਹਾਂ ਮੈਂ ਰੋਟੀ ਬਣਾ ਦੇ।
ਬਾਹਰੋਂ ਮੰਗਾ ਲਓ।
ਰੋਟੀ, ਆਪੇ ਹੁਣ ਬਣਾ ਲਓ। ਮੈਂ ਤਾਂ ਲੱਗੀ ਪੈਣ, ਲੱਕ ਬਹੁਤ ਦੁਖਦਾ ਆ।
ਇਹ ਨਿੱਕੇ ਬੂਥੇ ਵਾਲੀਏ, ਤੂੰ ਹੁਣ ਤਾਂ
ਅੱਛਾ ਤੁਸੀਂ ਯੁੱਧ ਜਿੱਤ ਕੇ ਆਈ।
ਕੀ ਗੱਲ ਆ?
ਕਹਿੰਦੀ ਸੀ ਮੈਂ ਪੋਚਾ ਲਾਉਣ ਲੱਗੀ, ਬੂਥਾ ਚੱਕ ਕੇ ਫੇਰ ਤੁਰ ਪਈ ਆ। ਪੋਚਾ ਤਾਂ ਲਾ ਲੈ।
ਨਹੀਂ ਸੌਂਕਣੇ ਪੋਚੇ ਤਾਂ ਹੁਣ ਇੱਥੇ ਲਿਟ ਲਿਟ ਕੇ ਲੱਗ ਗਏ ਆ, ਹੁਣ ਕੋਈ ਕਮੀ ਰਹਿ ਗਈ ਆ? ਮੈਂ ਤਾਂ ਲੱਗੀ ਪੈਣ, ਮੇਰਾ ਤਾਂ ਲੱਕ ਬਹੁਤ ਦੁਖਦਾ ਆ ਹੁਣ।
ਕਿੱਥੇ ਲੇਟ ਲੇਟ ਲੱਗਿਆ ਝਾਟਾ ਦੇਖ ਜਿਹੜਾ ਪੱਟ ਪੱਟ ਕੇ ਖਿਲ ਰਿਹਾ ਥਾਂ ਥਾਂ, ਵਾਲ ਹੀ ਵਾਲ ਹੋ ਗਏ ਆ।
ਇਹ ਫੇਰ ਤੈਂ ਹੀ ਪੱਟਿਆ ਸੀ, ਬਾਅਦ ਚੋਂ ਚੱਕ ਲੈਨੇ ਆ। ਮੈਂ ਤਾਂ ਲੱਗੀ ਪੈਣ। ਹਾਏ
ਲੈ ਲੈ ਮੰਮੀ, ਇਹ ਯੁੱਧ ਜਿੱਤ ਕੇ ਆਈਆਂ ਨਾ, ਲੜ ਲੜ ਕੇ ਇੱਕ ਦੂਜੇ ਦੇ ਬਾਲ ਪੱਟ ਪੱਟ ਕੇ, ਹੁਣ ਕਹਿੰਦੀਆਂ ਅਸੀਂ ਲੱਗੀਆਂ ਸੌਣ,
ਹੋਰ
ਹਾਏ
ਸਾਤੋਂ ਰੋਟੀ ਨਹੀਂ ਬਣਨੀ, ਬਾਹਰੋਂ ਮੰਗਾ ਲਾ ਕਹਿੰਦੀਆਂ।
ਰਣ ਜਿੱਤ ਕੇ।
ਮੈਂ ਵੀ ਲੱਗੀ ਲੰਮੀ ਪੈਣ।
ਹੋਰ ਇਹਨਾਂ ਨੂੰ ਹੁਣ ਏਦਾਂ ਕਰ, ਇਹਨਾਂ ਨੂੰ ਹੁਣ ਤਨਖਾਹ ਦੇ ਨਾ, ਇੰਨੀਆਂ ਲੜੀਆਂ ਵਿਚਾਰੀਆਂ।
ਹੁਣ ਇਹਨੂੰ ਦਵੋ ਗਰਮ ਇੱਟ ਕਰਕੇ ਸੇਕ ਦੇਣ ਜਿੱਥੇ ਜਿੱਥੇ ਘਸੁੰਨ ਮਾਰੇ ਇੱਕ ਦੂਏ ਦੇ।
ਹੋਰ ਹਾਂ, ਰੇਤਾ ਗਰਮ ਕਰਕੇ ਦੇ ਦੇ।
ਲੈ ਉਹ ਉਧਰ ਵੜ ਗਈ, ਉਧਰ ਵੜ ਗਈ।
ਮੰਮੀ ਦੱਸ ਦਈਏ।
ਹਾਂ ਮੰਮੀ, ਅਸੀਂ ਚੱਲੇ ਆਂ ਫਿਰ ਫਰਿੱਜ ਲੈ ਆਈਏ ਹੈਂ।
ਅੱਛਾ, ਫਰਿੱਜ ਫਿਰ ਚੱਜ ਦੀ ਲਿਆਇਓ, ਵੱਡੀ ਲਿਆਇਓ ਫਰਿੱਜ, ਰੰਗ ਵੀ ਵਧੀਆ ਦੇਖ ਕੇ ਲਿਆਇਓ।
ਜਾਂ ਵੱਡੀ ਲੈ ਕੇ ਆਵਾਂਗੇ,
ਨਹੀਂ, ਵੱਡੀ ਲੈ ਕੇ ਆਵਾਂਗੇ ਹੁਣ।
ਆਹੋ, ਵੱਡੀ ਲਿਆਇਓ, ਛੋਟੀ ਦੇ ਵਿੱਚ ਸਮਾਨ ਨਹੀਂ ਆਉਂਦਾ ਹੈਗਾ। ਖੁੱਲੀ ਡੁੱਲੀ ਚੰਗੀ ਦੇਖ ਕੇ ਲਿਆਇਓ। ਰੰਗ ਰੰਗ ਦੇਖ ਲਿਓ, ਵਧੀਆ ਜਿਹਾ ਰੰਗ ਲਿਆਇਓ।
ਨਹੀਂ ਨਹੀਂ, ਕੋਈ ਨਹੀਂ, ਮੈਂ ਦੇਖ ਕੇ ਲਿਆਉਂਗੀ। ਠੀਕ ਆ, ਕੋਈ ਨਹੀਂ, ਮੈਂ ਦੇਖ ਲਿਆ, ਸਰਚ ਮਾਰਿਆ ਸੀ ਮੈਂ, ਸਾਰਾ ਵਧੀਆ ਐਨ ਫਰਿੱਜ, ਮੈਨੂੰ ਪਤਾ ਮੈਂ ਕਿੱਦਾਂ ਦੀ ਲੈ ਕੇ ਆਣੀ।
ਵੱਡੀ ਲੈ ਕੇ ਆਵਾਂਗੇ, ਸਾਨੂੰ ਪਤਾ ਵੀ ਸਮਾਨ ਨਹੀਂ ਆਉਂਦਾ ਹੈਗਾ, ਗਰਮੀਆਂ ਨੂੰ ਔਖਾ ਹੁੰਦਾ ਆ।
ਆਹੋ
ਚਲੋ ਅਸੀਂ ਆਏ ਲੈ ਕੇ ਜੀ ਫਿਰ।
ਚਲੋ ਠੀਕ, ਚਲੋ ਠੀਕ ਹੈ, ਜਾਇਓ।
ਹਾਂ, ਚਲੋ ਠੀਕ ਆ। ਰਾਜਵਿੰਦਰ, ਸੁਣ ਮੇਰੀ ਗੱਲ, ਆਪਣੀ ਰੋਟੀ ਤੇ ਮੰਮੀ ਦੀ ਰੋਟੀ ਬਣਾ ਲਈ, ਆਪਾਂ ਕੁਛ ਬਾਹਰੋਂ ਖਾ ਕੇ ਆਵਾਂਗੇ।
ਚਲੋ ਜਨ ਤਾਂ ਚਲੀਏ।
ਅੱਛਾ,
ਆ ਲੈ ਫੋਨ ਫੜੋ।
ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਜੀ?
ਠੀਕ।
ਹੋਰ ਬੇਟੇ ਠੀਕ ਆ?
ਹਾਂਜੀ, ਠੀਕ ਹੈ ਜੀ।
ਆ ਜਾ।
ਚੱਲੇ ਕਿਤੇ?
ਉਹ ਇੱਕ ਫਰਿੱਜ ਲਿਆਉਣੀ ਸੀਗੀ, ਉਹ ਲੈਣ ਚੱਲੇ ਸੀਗੇ।
ਅੱਛਾ।
ਆ ਜਾ,
ਚਲ
ਇੱਥੇ ਲਾ ਲਾ ਛਾਵੇਂ ਜਾਂ ਅੰਦਰ ਹੀ ਲੈ ਜਾਂ ਛਾਵੇਂ ਲਾ ਲਾ।
ਉੱਥੇ ਲਾਓ।
ਉਹ ਦੇਖੀ ਸਟੈਂਡ ਚੁੱਕ ਲਾ,
ਅੰਦਰ ਹੀ ਲਗਾ ਲਓ, ਅੰਦਰ ਹੀ।
ਚਲ ਅੰਦਰ ਹੀ ਲਾ ਦੋ।
ਤਾਂ ਅੰਦਰ ਹੀ ਲਾ ਲਓ।
ਤੁਸੀਂ ਏਦਾਂ ਕਰੋ, ਸਕੂਟਰੀ ਤੁਸੀਂ ਵੀ ਅੰਦਰ ਲਿਆਓ, ਫਿਰ ਬਾਅਦ ਚ ਜਾਣਾ ਨੇ। ਹੁਣ ਆ ਗਿਆ ਬੂਟਾ, ਹੁਣ ਮੈਂ ਕੀ ਕਰਾਂ?
ਤੂੰ ਬਹਿ ਜਾ ਬੂਟੇ ਦੇ ਕੋਲ, ਕੋਈ ਗੱਲ ਨਹੀਂ, ਜਾਂ ਤੇ ਆਪਣੇ ਭਰਾ ਨਾਲ ਗੱਲਬਾਤ ਕਰੋ, ਗੱਪਾਂ ਛੱਪਾ ਮਾਰੋ, ਮੈਂ ਰੱਜੀ ਨੂੰ ਲੈ ਜਾਣਾ।
ਨਹੀਂ ਨਹੀਂ, ਸਕੂਟਰੀ ਅੰਦਰ ਲਿਆਓ ਤੁਸੀਂ, ਬਾਅਦ ਚ ਚੱਲਦੇ ਆਂ,
ਉਹ ਚੱਲ ਕੋਈ ਗੱਲ ਨਹੀਂ, ਫਰਿੱਜ ਦੇਖਣੀ ਆ, ਤੂੰ ਦੱਸੀ ਹੋਈ ਆ, ਫੋਟੋ ਹੈਗੀ ਆ ਉਹਦੇ ਤੇ, ਅਸੀਂ ਉਹ ਚੁੱਕ ਲਿਆਉਣੇ ਆ।
ਮੁੜ ਕੇ ਫੇਰ ਲੜਾਈ ਹੋਊਗੀ। ਆ ਜਾਓ, ਮੈਂ ਜਾਣਾ।
ਲੈ ਦੱਸ, ਇਹਦੇ ਵਿੱਚ ਲੜਾਈ ਵਾਲੀ ਕਿਹੜੀ ਗੱਲ ਵਾ?
ਆ ਜਾਓ, ਆ ਜਾਓ ਜਲਦੀ।
ਲੈ ਦੱਸ ਬੂਟੇ,
ਕੋਈ ਨੀ।
ਮੈਂ ਪਾਣੀ ਲੈ ਕੇ ਆਣੀ।
ਬਹਿ ਜਾਓ ਬਹਿ ਜਾਓ।
ਨਾ ਫੋਨ ਕੀਤਾ ਨਾ ਕੁਛ, ਚੁੱਪ ਕਰਕੇ ਆ ਗਿਆ। ਦੱਸ, ਮੈਨੂੰ ਦੱਸ ਤਾਂ ਦਿੰਦਾ ਵੀ ਮੈਂ ਆਉਣਾ ਭੈਣ। ਮੇਰਾ ਵੀ ਸਾਰਾ ਕੰਮ ਖਰਾਬ ਕਰਕੇ ਰੱਖ ਦਿੱਤਾ ਆ। ਬੜਾ ਸੋਹਣਾ ਸ਼ਹਿਰ ਘੁੰਮ ਫਿਰ ਕੇ ਖਾ ਪੀ ਕੇ ਆਉਣਾ ਸੀਗਾ। ਇਹੀ ਤਾਂ ਮੈਂ ਚਾਹੁੰਦੀ ਨਹੀਂ ਸੀ ਉਹ ਜਾਵੇ, ਉਹੀ ਕੰਮ ਫੇਰ ਹੋ ਗਿਆ।
ਹੋਰ ਠੀਕ ਆ ਭਾਜੀ?
ਹਾਂ ਠੀਕ ਹੈ ਬੂਟੇ, ਤੁਸੀਂ ਸੁਣਾਓ?
ਹਾਂਜੀ, ਠੀਕ ਹੈ ਜੀ।
ਅੱਛਾ ਚਲੋ ਵਧੀਆ।
ਚਾਹ ਰੱਖਾਂਗੇ ਭਾਜੀ ਪਹਿਲਾਂ।
ਨਾ, ਜਾ ਰਹਿਣ ਦੋ ਤੁਸੀਂ।
ਚਾਹ ਰੱਖਣ ਵਾਲੇ ਰੋਟੀ ਪਾਣੀ ਬਣਾ ਫੇ, ਮੁੰਡਾ ਐਡੀ ਦੂਰੋਂ ਲੈ।
ਨਹੀਂ ਨਹੀਂ, ਕੁਝ ਨਹੀਂ ਕਰਨਾ, ਮੈਂ ਖਾ ਕੇ ਆਇਆ।
ਨਹੀਂ ਨਹੀਂ ਕੋਈ ਗੱਲ ਨਹੀਂ।
ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਬੂਟੇ ਕਾਹਦਾ ਆ?
ਹੁਣੇ ਆਇਆ ਸੀ ਮਾਸੀ।
ਅੱਛਾ, ਹੋਰ ਹੋਰ ਠੀਕ?
ਹੋਰ ਸਿਹਤ ਠੀਕ ਹੋ ਤੁਹਾਡੀ?
ਹਾਂ ਠੀਕ ਹੈ ਸਿਹਤ।
ਬਹਿ ਜਾਓ ਮੰਮੀ, ਬਹਿ ਜਾਓ, ਬਹਿ ਜਾਓ।
ਬਹਿ ਜਾਓ।
ਹਾਂ ਹੋਰ?
ਹਾਂਜੀ ਠੀਕ ਆ ਜੀ। ਮੈਂ ਤਾਂ ਸ਼ਹਿਰ ਆਇਆ ਸੀ, ਮੈਂ ਕਿਹਾ ਜਾ ਕੇ ਮਿਲਿਆ ਨਾ ਉਹਨਾਂ ਨੂੰ।
ਅੱਛਾ ਅੱਛਾ, ਤੁਸੀਂ ਫਿਰ ਰਾਹ ਚੋਂ ਮੁੜ ਕੇ ਆਏ ਹੋ?
ਹਾਂਜੀ,
ਆਓ, ਇੱਥੇ ਬਾਹਰੇ ਨਿਕਲਣ ਲੱਗੇ ਸੀਗੇ
ਅੱਛਾ
ਅਸੀਂ ਬਾਹਰ ਹੀ ਮਿਲ ਪਏ ਸੀ।
ਉਧਰ। ਹਾਂਜੀ,
ਅੱਛਾ, ਚੱਲ ਫੇਰ ਨਿੰਦਰ ਤੂੰ ਏਦਾਂ ਕਰ, ਤੂੰ ਅਮ, ਆਪਣਾ ਭਰਾ ਨੂੰ ਰੋਟੀ ਰੂਟੀ ਬਣਾ ਖਿਲਾ, ਰੱਜੀ ਜਾਏ ਦੀ ਨਾਲ।
ਹਾਂਜੀ,
ਆਹੋ।
ਹਾਂ, ਮੈਂ ਕਿਹਾ ਆਪਾਂ ਠਹਿਰ ਕੇ ਜਾ ਆਨੇ ਆ।
ਰੱਜੀ ਜਾਇਆ ਦੀ ਆ। ਚੱਲ ਤੂੰ ਦੇਖੀ ਤਾਂ ਹੈਗੀ, ਚੱਕ ਕੇ ਲਿਆਣੀ ਆ, ਰੱਜੀ ਲੈ ਆਂਦੀ ਆ, ਫਰਿੱਜੇ ਲਿਆਣੀ ਆ।
ਆਹੋ, ਫਰਿੱਜੇ ਲਿਆਉਣੀ ਆ।
ਆਹੋ, ਚੱਲ ਜਾ ਆਊਗੀ ਨਾ।
ਰਾਗੇ ਨੇ ਦੇਖਿਆ ਆ ਕਿਹੜੀ ਲਿਆਉਣੀ ਆ, ਕਿੰਨੇ ਲਈ, ਸਾਰਾ ਕੁਝ ਦੇਖਿਆ ਆ।
ਆਹੋ ਆਹੋ, ਰੰਗ ਵੀ ਦੇਖਿਆ, ਤੂੰ ਚੱਕ ਕੇ ਲਿਆਣੀ ਆ।
ਆਹੋ, ਰਾਜਵਿੰਦਰ ਨੂੰ ਲੈ ਜਾਂਦੇ ਆ।
ਆਹੋ ਆਹੋ, ਚੱਲ ਉਹ ਜਾਇਆ ਵੀ ਨਾਲ, ਫੇਰ ਕਿਆ ਹੋਇਆ, ਨਾਲ ਉਹ ਪਤਾ ਲੱਗ ਜਾਊਗਾ ਚੀਜ਼ਾਂ ਕਿੱਦਾਂ ਲਿਆਈਦੀਆਂ।
ਹਾਂ, ਆਹੋ, ਇੱਦਾਂ ਪਤਾ ਲੱਗੂਗਾ ਉਹਨੂੰ ਵੀ ਸਮਾਨ ਲਿਆਉਂਦਾ ਕਿੱਦਾਂ ਹਨਾ।
ਹਾਂ, ਉਹ ਕਿਹੜਾ ਹੁਣ ਕਦੇ ਗਈ ਆ।
ਹੂੰ,
ਲੈ ਹੁਣ ਆਪ ਹੀ ਆ ਗਏ। ਅਖੇ ਰਾਜਵਿੰਦਰ ਨੂੰ ਲੈ ਜਾ ਫਰਿੱਜ ਲੈਣ, ਉਹਨੂੰ ਕਿਹੜਾ ਪਤਾ ਨਹੀਂ, ਤਾਂ ਹੀ ਪਤਾ ਲੱਗੂ ਅਖੇ ਇਹਨੂੰ ਲੈ ਕੇ ਜਾਊ। ਹੈਂ, ਮੈਂ ਜਾਣਾ ਸੀਗਾ, ਸਾਰੀ ਪਲਾਨਿੰਗ ਕੀਤੀ ਆ ਮੇਰੀ ਫੇਲ ਕਰ ਦਿੱਤੀ ਆ। ਬੂਟਾ ਵੀ ਦੱਸ ਕੇ ਨਹੀਂ ਆ ਸਕਿਆ ਹੈਗਾ। ਹੈਂ, ਹੁਣ ਮੈਨੂੰ ਲੱਗਦਾ ਇਹਨੂੰ ਲੈ ਕੇ ਤੁਰੂ ਇਹ। ਮੈਨੂੰ ਗੁੱਸਾ ਚੜੀ ਜਾਂਦਾ, ਮੇਰਾ ਦਿਮਾਗ ਖਰਾਬ ਹੋਇਆ ਪਿਆ ਹੈ। ਪੰਗਾ ਪਾ ਕੇ ਰੱਖ ਦਿੱਤਾ।
ਰਾਜਵਿੰਦਰ,
ਹਾਂਜੀ ਮੰਮੀ।
ਤੂੰ ਤਿਆਰ ਹੋ ਜਾ ਹੁਣ, ਤੇ ਇਹ ਤੇ ਤਾਂ ਜਾ ਨੀ ਹੋਣਾ ਨਿੰਦਰ ਤੇ, ਤੂੰ ਜਾਇਆ ਨਾਲ ਫਰਿੱਜ ਲੈ ਆਵੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੂੰ,
ਅੱਛਾ ਜੀ, ਕੋਈ ਨਹੀਂ ਮੰਮੀ, ਮੈਂ ਤਿਆਰ ਹੋ ਜੰਨੀ ਆ।
ਤਿਆਰ ਹੋ ਜਾ ਤੂੰ। ਹਾਂ, ਹੋ ਪਾ ਲਾ ਕੱਪੜੇ।
ਚਲੋ ਹੋ ਗਏ ਮੈਂ ਤਿਆਰ, ਚਲੀਏ।
ਤਿਆਰ ਹੈ? ਚਲੋ ਚਲੋ,
ਦੀਦੀ, ਉਹ ਜਿਹੜਾ ਪਰਸ ਲੈ ਕੇ ਗਏ ਸੀ ਨਾ ਪੈਸੇ ਵਾਲਾ, ਉਹ ਦੇ ਦਿਓ ਮੈਨੂੰ ਜਰਾ। ਏਟੀਐਮ ਕਾਰਡ ਤਾਂ ਵਿੱਚ ਹੀ ਹੋਣਾ ਨਾ ਉਹਦੇ।
ਵਿੱਚ ਹੀ ਆ।
ਹੁਣ ਐਦਾਂ ਕਰਿਓ, ਤੁਸੀਂ ਆਪਣੀ ਰੋਟੀ ਤੇ ਮੰਮੀ ਦੀ ਰੋਟੀ, ਆਪਣੇ ਭਰਾ ਦੀ ਵੀ ਰੋਟੀ ਬਣਾ ਕੇ ਤੁਸੀਂ ਖਾ ਲਿਓ, ਅਸੀਂ ਬਾਹਰੋਂ ਕੁਝ ਖਾ ਆਵਾਂਗੇ।
ਜਾਓ ਤੁਸੀਂ ਵੀ ਫਰਿੱਜ ਚੱਕ ਲਿਆਵੋ, ਜਾਂ ਰੋਟੀ ਬਣਾ ਕੇ ਖਿਲਾ ਦੇਵੇ, ਹੋਰ ਕਿਆ ਆਪਣੇ ਭਰਾ ਨੂੰ ਰੋਟੀ।
ਚੱਕ ਲਈ। ਅੱਛਾ ਚਲੋ ਬੂਟੇ, ਅਸੀਂ ਆਏ ਫੇ ਹੈ, ਤੁਸੀਂ ਬੈਠੋ ਜਾਤੇ ਭੈਣ ਭਰਾ ਮਾਰੋ ਗੱਲਾਂ ਬਾਤਾਂ,
ਜਾਇਓ ਜਾਇਓ ਕੋਈ
ਹੋਰ ਕਿਆ, ਬਸ ਆਏ
ਅਸੀਂ ਆਏ ਫੇਰ ਚੁੱਕ ਕੇ ਹੈ ਨਾ।
ਕੋਈ ਨਹੀਂ, ਜਾਇਓ।
ਠੀਕ ਆ, ਠੀਕ ਹੈ, ਠੀਕ ਹੈ, ਠੀਕ।
ਆ ਆ ਜਾ ਛੇਤੀ, ਕੋਈ ਨੀ ਰੋਟੀ ਬਣਾਉਣ ਬਣਾ ਦਈਏ।
ਹੂੰ, ਦੱਸੋ।
ਆਪਾਂ ਦੀ ਦੇਖੋ ਦੋ ਤਿੰਨ ਚੌਂ ਦਿਨਾਂ ਨੂੰ ਪਾਰਟੀ ਆ, ਮੁੜ ਕੇ ਤੁਹਾਨੂੰ ਉੱਥੇ ਭੰਗੜਾ ਨਹੀਂ ਐ ਖੜ ਜਾਂਦੇ ਜਾ ਕੇ ਕੱਛਾਂ 'ਚ ਹੱਥ ਲੈ ਕੇ।
ਹੂੰ।
ਲੋਕੀ ਕਹਿੰਦੇ ਤੇਰੇ ਘਰ ਵਾਲੇ ਨੂੰ ਭੰਗੜਾ ਹੀ ਨਹੀਂ ਆਉਂਦਾ।
ਤੇ ਯਾਰ ਨਹੀਂ ਆਉਂਦਾ ਤੇ ਨਹੀਂ ਆਉਂਦਾ, ਮੈਂ ਕੀ ਕਰਾਂ?
ਚਲ ਆਓ ਮੈਂ ਤੁਹਾਨੂੰ ਸਿਖਾਵਾਂ।
ਤੇ ਯਾਰ ਮੈਂ ਕਿਹੜਾ ਭੰਗੜੇ ਦੀ ਟੀਮ 'ਚ ਜਾਣਾ ਜਿਹੜਾ ਤੂੰ ਮੈਨੂੰ ਸਿਖਾਉਣਾ?
ਆ ਮੈਂ ਤੁਹਾਨੂੰ ਸਿਖਾਵਾਂ ਭੰਗੜਾ। ਹਾਂ, ਮਾੜਾ ਮੋਟਾ ਚੱਜ ਸਿੱਖ ਲਿਆ ਕਰੋ, ਹੁਣ ਅੱਜ ਕੱਲ ਦੀ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਆ।
ਚੱਲ ਉਹ ਤਾਂ ਠੀਕ ਆ।
ਚਲੋ ਐਦਾਂ ਖੜੋ, ਆਪਾਂ ਮਤਲਬ ਕਿ ਬੋਲੀਆਂ ਤੇ ਆਪਾਂ ਭੰਗੜਾ ਪਾਉਣਾ।
ਹੂੰ।
ਚਲੋ ਨਾਲ ਮੇਰੇ ਭੰਗੜਾ ਪਾਇਓ ਤੁਸੀਂ।
ਤੇ ਤੂੰ ਪਹਿਲਾਂ ਮੈਨੂੰ ਦੱਸ ਨਾ, ਫਿਰ ਮੈਂ ਉਹਦਾ ਪਾਉਂਗਾ।
ਹਾਂ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੂ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੂ ਮਜਾਜਣ ਜਾਂਦੀ ਦਾ।
ਹੂੰ।
ਮੈਂ ਤੁਹਾਨੂੰ ਖੜਨੇ ਥੋੜੀ ਸੱਦਿਆ, ਐ ਚੁਟਕੀਆਂ ਮਾਰੀ ਜਾਂਦੇ, ਨਾਲ ਭੰਗੜਾ ਪਾਓ ਮੇਰੇ।
ਓਹੋ, ਮੈਨੂੰ ਮੈਂ ਹਜੇ ਮੈਂ ਤੂੰ ਦੋ ਚਾਰ ਵਾਰ ਸਟੈਪ ਕਰ, ਫਿਰ ਮੈਂ ਤਾਂ ਦੇਖ ਕੇ ਕਰੂੰਗਾ, ਹਜੇ ਮੈਨੂੰ ਨਹੀਂ ਆਉਂਦਾ। ਚੱਲ
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ।
ਤੈਨੂੰ ਭੰਗੜਾ ਜ਼ਿਆਦਾ ਸਿਖਾਉਣਾ ਆਉਂਦਾ ਆ? ਚੱਲ ਪਰੇ ਹੋ, ਲੱਗਦੀ ਗੜਵੇ ਵਰਗੀ ਲੱਕ ਦੀ। ਗੜਵੇ ਵਰਗਾ ਲੱਕ ਤਾਂ ਤੇਰਾ ਆਪਣਾ ਹੀ ਆ, ਬਣੀ ਬਹੁਤੀ ਭੰਗੜੇ ਦੀ ਟੀਚਰ। ਮੈਂ ਸਿਖਾਉਂਦੀ ਆ ਤੁਹਾਨੂੰ ਭੰਗੜਾ, ਇੱਧਰ ਆਓ ਜਰਾ।
ਸਿੱਖ ਲਓ, ਇਹ ਤੋਂ ਸਿੱਖ ਲਓ, ਮੈਂ ਦੇਖਦੀ ਆ।
ਤੁਸੀਂ ਗਿੱਧਾ ਪਾਓ, ਗਿੱਧਾ ਪਾਓ ਤੁਸੀਂ।
ਚਲੋ ਚਲੋ
ਲੱਕ ਮੇਰਾ ਠੁਮਕੇ ਤੇ ਠੁਮਕਾ ਮਾਰੇ ਨੀ, ਲੱਕ ਮੇਰਾ ਠੁਮਕੇ ਤੇ ਠੁਮਕਾ, ਲੱਕ ਮੇਰਾ ਠੁਮਕੇ ਤੇ ਠੁ- ਮਾਰੋ ਮਾਰੋ ਠੁਮਕੇ ਮਾਰੋ।
ਲੈ ਮਾਰ ਲਾ ਹੁਣ ਠੁਮਕਾ ਨਾਲ।
ਏਦਾਂ ਤੂੰ ਗਿੱਧੇ ਪਾ ਗਿੱਧਾ।
ਚੱਲ, ਤੂੰ ਵੀ ਠੁਮਕਾ ਮਾਰ ਨਾਲ।
ਨਹੀਂ ਨਹੀਂ, ਉਹ ਕਹਿੰਦੀ ਮੈਂ ਸਿਖਾਉਣਾ, ਮਾਰ ਲਓ ਠੁਮਕਾ ਹੁਣ।
ਹਾਂ ਤੂੰ ਗਿੱਧਾ ਪਾ ਚੱਲ, ਗਿੱਧਾ ਪਾ ਚੱਲ।
ਚੱਲ ਤੂੰ ਗਿੱਧਾ ਪਾ ਦੇ, ਚੱਲ।
ਚੱਲ ਪਾ ਦੇਣੀ ਆ,
ਲੱਕ ਮੇਰਾ ਠੁਮਕੇ ਤੇ ਠੁਮਕਾ ਮਾਰੇ ਨੀ, ਲੱਕ ਮੇਰਾ ਠੁਮਕੇ ਤੇ ਠੁਮਕਾ ਮਾਰੇ ਠੁਮਕੇ।
ਦੇਖੀ ਟੁੱਟ ਨਾ ਜਾਵੇ ਲੱਕ।
ਮੇਰਾ ਲੱਕ ਇੰਨਾ ਕੱਚਾ ਨਹੀਂ ਜਿਹੜਾ ਟੁੱਟ ਜੂ, ਤੂੰ ਆਪਣਾ ਸਾਂਭ ਕੇ ਰੱਖ। ਜਿਹੜਾ ਗੜ ਗੜਵੇ ਵਰਗਾ ਲੈ ਕੇ ਫਿਰਦੀ ਆ ਤੂੰ ਲੱਕ, ਭੰਗੜੇ ਸਿਖਾਉਣ ਨੂੰ ਆਈ ਬਹੁਤੀ।
ਮੇਰਾ ਨਹੀਂ ਟੁੱਟਦਾ।
ਉਹ ਚੱਲ, ਤੂੰ ਫੇਰ ਫਸ ਪਈਆਂ।
ਲੈ ਸਿਖਾ ਲਾ, ਸਿਖਾ ਲਾ, ਸਿਖਾ ਲਾ ਤੂੰ ਸਿਖਾ,
ਮੈਂ ਤਾਂ ਸਿਖਾਏ ਦੇਣਾ ਆ, ਸਿਖਾਣੀ ਆ ਮੈਂ, ਕੋਈ ਗੱਲ ਨਹੀਂ।
ਫੇਰ ਸਿਖਾ ਲਾ। ਤੇ ਮੇਰੇ ਕਿਹੜਾ ਹੱਥ ਬੰਨ੍ਹ ਰੱਖਿਓ, ਕਹਿੰਦੀ ਗਿੱਧਾ ਪਾ, ਮੈਂ ਕਹਾਂ ਤੇ ਲਾਲ ਕਰੀ ਜਾਵਾਂ ਹੱਥ।
ਚਲੋ ਚਲੋ ਤੁਸੀਂ,
ਚੱਲ ਸਿਖਾ ਤੂੰ।
ਚਲ ਮੈਂ ਕਿਹੜਾ ਭੰਗੜੇ ਦੀ ਪਾਰਟੀ ਦੇ ਵਿੱਚ ਜਾਣਾ ਆ, ਤੁਸੀਂ ਤਾਂ ਫਸ ਪਈਆਂ ਯਾਰ, ਏਦਾਂ ਫਿਰ ਥੋੜ੍ਹਾ ਮੈਨੂੰ ਸਿਖਾਉਣੀ ਆ।
ਨਹੀਂ ਨਹੀਂ ਸਿੱਖ ਲਓ, ਮੈਂ ਕਾਹਨੂੰ ਫਸਣਾ, ਸਿੱਖ ਲਓ।
ਕੋਈ ਨਹੀਂ ਕੋਈ ਨਹੀਂ ਸਿਖਾ ਦੇਣਾ ਮੈਂ। ਚਲੋ ਚਲੋ ਤੁਸੀਂ ਭੰਗੜਾ ਪਾਓ, ਅਸੀਂ
ਚੱਲ ਚੱਲ
ਚਲੋ ਚਲੋ ਚਲੋ।
ਪੰਜਾਬੀ ਗਾਣੇ ਤੇ ਗਾਣੇ ਆ, ਏਦਾਂ ਭੰਗੜਾ ਪਾਉਣੇ ਆ।
ਚੱਲ।
ਏਦਾਂ ਏਦਾਂ ਕਰੋ।
ਲੈ ਲੈ।
ਦੀਆਂ ਅਲੜਾ ਕੁਆਰੀਆਂ, ਸੱਪ ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ।
ਚਲੋ,
ਬਸ ਪਾ ਲਿਆ ਭੰਗੜਾ?
ਉਹ ਪਾ ਲਿਆ, ਆ ਗਿਆ।
ਤੁਹਾਨੂੰ ਆ ਗਿਆ ਨਾ ਭੰਗੜਾ ਹੁਣ? ਹੁਣ ਇਦਾਂ ਨਾ ਹੋਵੇ, ਪਾਰਟੀ ਤੇ ਜਾਣਾ ਨਾ ਆਪਾਂ ਤਿੰਨ ਚਾਰ ਦਿਨਾਂ ਨੂੰ, ਇਹ ਨਾ ਹੋਵੇ ਤੁਸੀਂ ਇਹਦੇ ਨਾਲ ਹੀ ਭੰਗੜਾ ਪਾਈ ਜਾਵੋ, ਉੱਥੇ ਮੇਰੇ ਨਾਲ ਵੀ ਭੰਗੜਾ ਪਾ ਲਿਓ।
ਹੂੰ
ਨਾ ਇਹਦੇ ਨਾਲ ਕਿਹੜੀ ਗੱਲ ਹੋ ਗਈ?
ਮੈਂ ਦੋਨਾਂ ਨਾਲ ਪਾਊਂਗਾ।
ਇਹਦੇ ਨਾਲ ਆਖੇ ਭੰਗੜਾ ਪਾਇਓ, ਕੀ ਗੱਲ, ਤੂੰ ਮਿਨਿਸਟਰ ਨਹੀਂ ਲੱਗੀ ਹੋਇਆ?
ਕਿਉਂ, ਮੇਰੀ ਬੇਇੱਜ਼ਤੀ ਨਹੀਂ ਹੋਣੀ ਉੱਥੇ?
ਨਹੀਂ ਚੱਲ ਕੋਈ ਗੱਲ ਨਹੀਂ,
ਤੇਰੀ ਕੱਲੀ ਦੀ ਹੋਣੀ ਜਾਣੀ ਕਿ।
ਹੂੰ, ਆਹੋ ਚੱਲ ਠੀਕ ਵਾ।
ਮੈਂ ਮੈਂ ਦੋਨਾਂ ਨਾਲ ਪਾਊਂਗਾ, ਦੋਨਾਂ ਨਹੀਂ, ਹਾਂ ਦੋਨਾਂ ਨਾਲ ਪਾਵਾਂਗੇ, ਖੁਸ਼ੀ ਮਨਾਵਾਂਗੇ ਫੇ।
ਹਾਂ ਚੱਲ ਠੀਕ ਆ, ਹੁਣ ਬਹਿ ਜਾਓ ਤੁਸੀਂ।
ਆਹੋ ਏਦਾਂ ਨਾ ਮਿੰਟ ਮਿੰਟ ਦੇ ਵਿੱਚ ਗੁੱਸੇ ਹੋ ਜਾਇਆ ਕਰੋ।
ਕੋਈ ਗੱਲ ਨਹੀਂ, ਫੇਰ ਦੇਖੂੰਗੀ ਮੈਂ। ਜੇ ਨਾ ਕਿਤੇ ਉੱਥੇ ਮੇਰੀ ਬਾਤ ਨਾ ਪੁੱਛੀ, ਇਹ ਨਾ ਹੋਵੇ ਵੀ ਮੈਂ ਉੱਥੇ ਰੇਲ ਬਣਾਵਾਂ ਭੰਗੜਾ, ਮੈਂ ਉੱਥੋਂ ਪਵਾ ਲੈ ਕੇ ਆਊਂ।
ਨਹੀਂ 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 ਤੇ ਨਾ ਵੀ ਦੋ ਦੋਨਾਂ ਨਾਲ ਪਾਊਂਗਾ, ਦੋਨਾਂ ਨਾਲ।
ਹੂੰ, ਕੋਈ ਨਹੀਂ ਕੋਈ ਨਹੀਂ, ਮੇਰੇ ਨਾਲ ਵੀ ਪਾਣਾ ਆ ਭੰਗੜਾ।
ਹਾਂ ਹਾਂ ਦੋਨਾਂ ਨਾਲ ਪਾਵਾਂਗੇ।
ਹਾਂ ਚਲੋ ਬਹਿ ਜਾਓ ਹੁਣ ਤੁਸੀਂ, ਮੈਂ ਰੋਟੀ ਪਾਣੀ ਤਿਆਰ ਕਰ ਲਵਾਂ।
ਚੱਲ ਚੱਲ ਠੀਕ ਆ।
ਗੱਲ ਸੁਣੋ ਮੇਰੀ,
ਹਾਂ ਦੱਸੋ।
ਮੈਂ ਉਹਦੇ ਸਾਹਮਣੇ ਬਸ਼ਕਤੀ ਨਹੀਂ ਬੋਲੀ। ਇਹ ਨਾ ਹੋਵੇ ਅਸੀਂ ਪਾਰਟੀ ਤੇ ਜਿੱਦਣ ਜਾਣਾ ਆ ਤੇ ਉੱਥੇ ਮੇਰੇ ਨਾਲ ਹੀ ਬੈਠਣਾ ਆ, ਮੇਰੇ ਨਾਲ ਹੀ ਖਾਣਾ ਪੀਣਾ ਆ ਤੇ ਮੇਰੇ ਨਾਲ ਹੀ ਭੰਗੜਾ ਪਾਣਾ ਸਟੇਜ ਤੇ।
ਹੂੰ ਹਾਂ ਹਾਂ ਠੀਕ ਆ ਠੀਕ ਆ।
ਹਾਂ, ਇਹ ਨਾ ਹੋਵੇ ਤੁਸੀਂ ਉਹਦੇ ਨਾਲ ਲੱਗ ਜਾਵੋ।
ਨਹੀਂ ਨਹੀਂ ਲੈ ਮੈਂ ਤੇਰੇ ਨਾਲ ਭੰਗੜਾ ਪਾਊਂਗਾ।
ਆਹੋ ਧਿਆਨ ਰੱਖਿਓ ਚੰਗੀ ਤਰ੍ਹਾਂ ਗੱਲ ਦਾ।
ਠੀਕ ਆ।
ਬਸ ਫੇਰ ਹੁਣ
ਚੁੱਪ ਕਰ ਆ ਗਈ।
ਇਹ ਨਾ ਹਾਂ, ਤੂੰ ਕੀ ਕਹਿੰਦੀ ਆ?
ਕੀ ਕਹਿੰਨੀ ਆ?
ਮੇਰੇ ਨਾਲ ਹੀ ਬਹਿਣਾ, ਮੇਰੇ ਨਾਲ ਹੀ ਖਾਣਾ, ਮੇਰੇ ਨਾਲ ਹੀ ਸਟੇਜ ਤੇ ਭੰਗੜਾ ਪਾਉਣਾ। ਇਹ ਤੂੰ ਬੈਠੀ ਰਹਿ ਚੁੱਪ ਕਰਕੇ, ਢਕੀ ਰਹਿ। ਹੈਗੀ ਤਾਂ ਤੂੰ ਦੋ ਨੰਬਰ ਵਾਲੀ ਆ, ਮੇਰੇ ਕਰਕੇ ਇੱਥੇ ਟਿਕੀ ਹੋਆ।
ਅੱਛਾ
ਹਾਂ, ਮੈਂ ਚਾਹਾਂ ਨਾ ਇੱਕ ਸਕਿੰਟ ਤੋਂ ਪਹਿਲਾਂ ਤੈਨੂੰ ਚੁਟਕੀ ਨਾਲ ਬਾਹਰ ਕੱਢ ਦੇਵਾਂ, ਹਿਸਾਬ ਦੇ ਵਿੱਚ ਰਹਿ, ਐਵੇਂ ਨਾ ਚੜੀ ਜਾ ਉੱਪਰ ਨੂੰ।
ਲੈ ਏਦਾਂ ਤੂੰ ਕਿੱਦਾਂ ਕੱਢ ਦੋਗੀ? ਏਦਾਂ ਕਿੱਦਾਂ ਕੱਢ ਦੋਗੀ ਤੂੰ?
ਅੱਛਾ ਠੀਕ ਆ, ਆ ਕੀ ਹੋਇਆ? ਠੀਕ ਆ।
ਨਹੀਂ ਫਿਰ ਤੂੰ ਏਦਾਂ ਕਿੱਦਾਂ ਕੱਢ ਦੋਗੀ?
ਨਹੀਂ ਇਹ ਗੱਲ ਕਿਉਂ ਨਹੀਂ ਕਹੀ? ਇਹ ਗੱਲ ਵੀ ਕਹਿ ਸਕਦੇ ਸੀ, ਕੋਈ ਗੱਲ ਨਹੀਂ, ਆਪਾਂ ਦੋਨਾਂ ਨਾਲ ਹੀ ਉੱਥੇ ਮੈਂ ਭੰਗੜਾ ਪਾਉਂਗਾ, ਮੈਂ ਦੋਨਾਂ ਨਾਲ ਹੀ ਬੈਠੂੰਗਾ। ਮੈਂ ਦੋਨਾਂ ਕਦੋਂ ਕਿਹਾ, ਕਦੋਂ ਹਾਂ ਗੱਲ ਕਹੀ?
ਦੋਨਾਂ ਨੇ ਪਾ ਉਹ ਉਹ ਤੈਨੂੰ ਸੁਣਿਆ ਨਹੀਂ, ਮੈਂ ਕਿਹਾ ਅਸੀਂ ਦੋਨਾਂ ਨੇ ਭੰਗੜਾ ਪਾਵਾਂਗੇ।
ਨਾ ਨਾ, ਮੈਂ ਤਾਂ ਕੰਨਾਂ 'ਚ ਰੂੰ ਲਿਆ ਆ।
ਯਾਰ ਤੂੰ ਮਿੰਟ ਮਿੰਟ ਦੇ ਵਿੱਚ ਕਾਹਤੇ ਕਲੇਸ਼ ਕਰਦੀ ਆ?
ਕਲੇਸ਼ ਕਰਨਾ ਨਹੀਂ।
ਅਜੇ ਪਾਰਟੀ ਦੋ ਦਿਨਾਂ ਨੂੰ ਆ।
ਤੂੰ ਚੱਲ ਜਾ, ਕੰਮ ਕਰ ਲੈ ਆਪਣਾ ਜਾ ਕੇ, ਜਿੱਦਾਂ ਮੈਂ ਕਿਹਾ ਉਦਾਂ ਹੀ ਹੋਣੀ ਆ।
ਚੱਲ ਫੇ, ਇਹ ਤਾਂ ਮੌਕਾ ਹੀ ਦੱਸੂ ਕਿੱਦਾਂ ਹੋਣੀ ਆ। ਸਟੇਜ ਤੋਂ ਨਾ ਮੈਂ ਤੁਹਾਨੂੰ ਉੱਥੇ ਲੁੱਡੀਆਂ ਤੁਹਾਡੀਆਂ ਪਵਾਈਆਂ ਤਾਂ
ਕੋਈ ਗੱਲ ਨਹੀਂ, ਦੇਖ ਲੈਂਦੇ ਆ ਫਿਰ।
ਕੀ ਦੇਖ ਲਊਂਗੀ ਤੂੰ?
ਰਾਜਵਿੰਦਰ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹੀ ਭੰਗੜਾ ਪਾਉਂਗਾ, ਇਹਦੇ ਨਾਲ ਵੀ ਪਾਉਂਗਾ, ਦੋਨਾਂ ਨਾਲ ਪਾਉਂਗਾ। ਯਾਰ ਤੁਸੀਂ ਏਦਾਂ ਨਾ ਕਰੋ ਨਾ, ਦੋਨਾਂ ਨੇ ਮੈਂ ਭੰਗੜੇ ਪਾਉਣੇ ਆ। ਹੁਣ ਤੁਸੀਂ ਸਿਖਾਇਆ ਦੋਨਾਂ ਨੇ ਆ ਮੈਨੂੰ, ਤੇ ਮੈਂ ਭੰਗੜੇ ਵੀ ਦੋਨਾਂ ਨਾਲ ਪਾਉਂਗਾ।
ਇਹ ਨਾ ਹੋਵੇ, ਹੁਣ ਸੁਣ ਲਓ ਮੇਰੀ ਗੱਲ, ਮੈਂ ਇੱਕ ਵਾਰੀ ਹੁਣ ਲਾਸਟ ਵਾਰੀ ਵਾਰਨਿੰਗ ਦੇਣ ਲੱਗੀ ਆ, ਜੇ ਇਹਦੀ ਚੁੱਕ ਦੇ ਵਿੱਚ ਆ ਕੇ ਕਿਤੇ ਕੋਈ ਉੱਥੇ ਨਾ ਮੇਰੇ ਨਾਲ ਏਦਾਂ ਦੀ ਹਵੀ ਨਵੀ ਕਰ ਦਿੱਤੀ, ਲੋਕਾਂ ਦੇ ਸਾਹਮਣੇ ਮੇਰੀ ਹੋ ਗਈ ਬੇਇੱਜ਼ਤੀ, ਤਾਂ ਦੇਖੀ ਫੇ ਮੈਂ ਭੰਗੜੇ ਦੋਨਾਂ ਦੇ ਕਿੱਦਾਂ ਦੇ ਪਵਾਣੀ। ਉੱਥੇ ਸਾਰਾ ਨਾ ਪੈਲਸ ਤੁਹਾਡੇ ਵੱਲ ਨਹੀਂ ਦੇਖੂਗਾ, ਤੁਹਾਡਾ ਹੀ ਭੰਗੜਾ ਦੇਖੂਗਾ। ਸੁਣ ਲਿਆ ਦੋ ਨੰਬਰ ਵਾਲੀਏ?
ਉਹ ਤਾਂ ਉਦਾਂ ਵੀ ਦੇਖਣਾ ਹੀ ਆ। ਇਹ ਬਹਿ ਜਾ ਬਹਿ ਜਾ, ਤੂੰ ਲੱਗਦੀ ਦੋ ਨੰਬਰ ਦੀ।
ਇਹ ਕੰਨਾਂ ਤੇ ਨਾ ਖਾ ਲਈ ਤੂੰ ਮੇਰੇ ਕੋਲੋਂ।
ਤੈਨੂੰ ਤੈਨੂੰ ਕਹਾਵਤ ਵੀ ਇੱਕ ਪਤਾ ਹੋਣੀ ਚਾਹੀਦੀ ਹੈ ਨਾ, ਪਤਾ ਨਹੀਂ ਤੈਨੂੰ?
ਕਿਹੜੀ ਕਹਾਵਤ? ਹਾਂ ਦੱਸ।
ਜਿਹੜੇ ਨਵੇਂ ਨਵੇਂ ਨਿੱਤ ਹੁੰਦੇ ਆ ਤੇ ਪੁਰਾਣੇ ਕਿਹਦੇ ਚਿੱਤ ਹੁੰਦੇ ਆ।
ਅੱਛਾ
ਹਾਂ, ਇਸ ਕਰਕੇ ਮੈਂ ਹੁਣ ਨਵੀਂ ਆ।
ਅੱਛਾ, ਤੇ ਤੂੰ ਇਹ ਵੀ ਕਹਾਵਤ ਸੁਣੀ ਹੋਣੀ ਆ,
ਹੂੰ। ਹਾਂ, ਕਿਹੜੀ ਦੱਸ ਮੈਨੂੰ ਜਰਾ।
ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ। ਹੁਣ ਤੂੰ ਨਵੀਂ ਆ, ਨੌ ਦਿਨਾਂ 'ਚ ਬਾਹਰ ਕੱਢ ਕੇ ਮਾਰੂ,
ਅੱਛਾ ਅੱਛਾ, ਹੂੰ, ਲੱਗਦੀ ਸੌ ਦਿਨ।
ਕੰਨ ਝਾੜ ਦਊਂ, ਇਹ ਕਰਦੀ ਕੂਹਣੀ ਇਹੀ ਮਾਰ ਕੇ ਤੇਰੇ ਦੰਦ ਤੋੜ ਦਊਂ ਸਾਰੇ। ਗੱਲਾਂ ਕਰਦੀ ਕਿੱਦਾਂ, ਹਰ ਵੇਲੇ ਫੂਕਾਂ ਹੀ ਦੇਣ ਤੇ ਰਹਿੰਦੀ ਆ ਜਦੋਂ ਦੇਖ ਲਓ।
ਸੁਣ ਲਓ ਮੇਰੀ ਗੱਲ ਦੋਨੇ ਜਣੀਆਂ ਮੇਰੀ, ਇੱਧਰ ਇੱਧਰ ਸੁਣੋ ਮੇਰੀ ਗੱਲ, ਤੂੰ ਵੀ ਸੁਣ। ਤੁਹਾਡੇ ਨਾ ਇਹ ਲੜਾਈ ਝਗੜੇ ਕਰਕੇ ਮੰਮੀ ਨੂੰ ਉਹਦੇ ਭਰਾ ਲੈ ਗਏ ਆ ਕੇ, ਉਹ ਕਹਿੰਦੇ ਦੋਨੇ ਸਾਂਢਾਂ ਵਾਂਗੂ ਲੜਦੀਆਂ ਆ, ਕਿਹੜੇ ਵੇਲੇ ਸਾਡੀ ਭੈਣ ਇਹਨਾਂ ਨੇ ਵਿੱਚੇ ਰਗੜ ਦੇਣੀ ਆ। ਤੇ ਜੇ ਤੁਹਾਡੇ ਦੋਨਾਂ ਦੇ ਇਹ ਹਾਲਾਤ ਰਹੇ ਹਨਾ, ਤਾਂ ਮੈਂ ਵੀ ਮਾਂ ਆਪਣੀ ਕੋਲ ਨੂੰ ਚੱਲ ਜਾਣਾ। ਮੈਂ ਨਹੀਂ ਤੁਹਾਡੇ ਇੰਨੇ ਰੋਹ ਦਾ ਕਲੇਸ਼ ਦੇਖ ਸਕਦਾ। ਮਿੰਟ ਮਿੰਟ ਦੇ ਵਿੱਚ ਤੁਸੀਂ ਜਦ ਸਿੰਗ ਫਸਾ ਲੈਂਦੀਆਂ ਆ, ਦੁਖੀ ਕੀਤਾ ਪਿਆ, ਮੈਂ ਤਾਂ ਪਰੇਸ਼ਾਨ ਹੋ ਗਿਆ ਤੁਹਾਡੇ ਤੋਂ।
ਸੁਣ ਮੇਰੀ ਗੱਲ ਤਾਂ, ਹਾਂ ਕਿਹੜੀ ਗੱਲ ਆ? ਆਖੇ ਮੈਂ ਆਪਣੀ ਮਾਂ ਕੋਲ ਨੂੰ ਚੱਲ ਜਾਣਾ। ਸੁਣ ਮੇਰੀ ਗੱਲ, ਹੁਣ ਤੁਸੀਂ ਬੜੇ ਦੁਖੀ ਹੁੰਨੇ ਆ। ਦੁਖੀ ਮੈਂ ਨਹੀਂ ਤੁਹਾਨੂੰ ਕੀਤਾ, ਦੁਖੀ ਤੁਹਾਨੂੰ ਤੁਹਾਡੀ ਆਸ਼ਕੀ ਨੇ ਕੀਤਾ। ਨਾ ਆਸ਼ਕੀਆਂ ਕਰਦੇ, ਨਾ ਮੇਰੀ ਸੌਂਕਣ ਲੈ ਕੇ ਆਂਦੇ। ਉਦੋਂ ਤਾਂ ਤੈਨੂੰ ਬੜੇ ਪਿਆਰ ਜਾਗਦੇ ਸੀ। ਜਾਣਾ ਤੂੰ ਮਾਂ ਦੇ ਕੋਲ, ਜਾ ਚੱਲ ਜਾ ਕੇ।
ਨਾ ਜੇ ਹੁਣ ਮੈਂ ਲੈ ਆਂਦੀ, ਤੈਨੂੰ ਪੁੱਛ ਕੇ ਲਿਆਇਆ, ਤਾਂ ਹੁਣ ਤੂੰ ਉਹਦਾ ਜੀਣਾ ਹਰਾਮ ਕਰ ਦੇਣਾ ਵਿਚਾਰੀ ਦਾ।
ਅੱਛਾ, ਜਾਣੀ ਕਿ ਮੈਂ ਜੀਣਾ ਹਰਾਮ ਕੀਤਾ ਹੈ?
ਨਹੀਂ, ਹੋਰ ਕਿਹਨੇ ਕੀਤਾ?
ਹਾਏ ਰੱਬਾ ਮੇਰਿਆ, ਮੈਂ ਜੀਣਾ ਹਰਾਮ ਕੀਤਾ?
ਨਹੀਂ, ਹੋਰ ਮੈਂ ਕੀਤਾ?
ਨਹੀਂ, ਮੈਂ ਜੀਣਾ ਹਰਾਮ ਕੀਤਾ? ਮੈਂ ਜੀਣਾ ਹਰਾਮ ਕੀਤਾ?
ਨਹੀਂ।
ਨਹੀਂ, ਤੂੰ ਕੀ ਹਰ ਵੇਲੇ ਸੌਂਕਣ ਸੌਂਕਣ ਲਾਈ ਰੱਖਦੀ ਆ? ਪਹਿਲਾਂ ਦੱਸੀ ਮੈਨੂੰ ਜਰਾ।
ਨਹੀਂ, ਤੂੰ ਕਿਉਂ ਫਾਟੀਆਂ ਪਟਾਤੀਆਂ
ਇਹ ਤੂੰ ਕਲੇਸ਼ ਪਾਇਆ ਵਾ, ਨਿੱਤ ਦੇ ਤੇਰੇ ਕਲੇਸ਼ ਪਾਏ ਹੋਏ।
ਆ? ਮੈਂ ਜੀਣਾ ਹਰਾਮ ਕੀਤਾ ਤੇਰਾ ਹੈ?
ਮਾਂ ਇੱਥੇ ਦੁਖੀ ਹੋ ਕੇ ਜਾਏਗੀ। ਤੁਸੀਂ ਪਾਸਾ ਨਹੀਂ ਲੈ ਗਏ ਇਹਦੇ ਵਿੱਚ ਰਗੜ ਜਾਊਗੀ, ਮੁਰਜੋ ਹੈਗੀ ਉਹ ਲੱਤਾਂ ਤੇ ਟੁੱਟ ਜਾਣਗੀਆਂ ਵਿੱਚ ਦੇਖ ਲਿਆ। ਮੈਂ ਜਿਹੜਾ ਹਰਾਮ ਕੀਤਾ।
ਤੂੰ ਦੁਬਾਰਾ
ਆ ਜਾ ਲੈ ਲੈ ਮੈਂ ਗੱਲ ਕਰਦੇ ਤੇ ਕਲੇਸ਼, ਗੱਲ ਕਰਦੇ ਤੇ ਕਲੇਸ਼। ਹੁਣ ਤੈਨੂੰ ਪੁੱਛ ਕੇ ਉਹ ਵਿਆਹ ਕੇ ਆਇਆ, ਉਹਦਾ ਤਾਂ ਮੈਂ ਨਹੀਂ ਆਇਆ ਕੱਢ ਕੇ। ਉਹਦਾ ਹੋ ਗਿਆ ਜੋ ਹੋਇਆ ਸੀ। ਅੱਛਾ, ਸਫਾਈ ਤੋਂ ਸਾਰੀਆਂ ਦੋਨੇ ਜਣੀਆਂ ਭੈਣਾਂ ਭੈਣਾਂ ਬਣ ਕੇ ਵਿਆਹ ਸਕਦੀਆਂ ਆ। ਚੱਲ ਆ ਜਾ, ਤੂੰ ਚੁੱਪ ਕਰ ਜਾ।